ਚੱਲ ਠੀਕ ਆ, ਓਕੇ ਬਾਏ, ਮਿਲਤੇ ਹੈਂ ਸ਼ਾਮ ਕੋ।
ਵਾਹ।
ਨਵਾਂ ਲੈ ਆਉਣਾ ਸਵੇਰੇ।
ਤੇਲ ਕੱਢੀ ਜਾਂਦੇ, ਚੱਲੇ ਕਿੱਥੇ ਜੇ?
ਉਹ Sagar ਦੀ ਵੋਟੀ ਦਾ Indica ਤੇਲ ਮੁੱਕ।
ਤੁਸੀਂ ਤੇ ਤੁਸੀਂ ਤੋਂ ਤੂੰ ਹੋ ਗਏ ਆ, ਹੌਲੀ ਹੌਲੀ ਸੱਜਣ ਫਿੱਟੇ ਮੂੰਹ ਹੋ ਗਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਪ ਤੋਂ ਤੁਸੀਂ ਤੇ ਤੁਸੀਂ ਤੋਂ ਤੂੰ ਹੋ ਗਏ ਆ, ਹੌਲੀ ਹੌਲੀ ਸੱਜਣ ਫਿੱਟੇ ਮੂੰਹ ਹੋ ਗਏ ਆ ਸੱਜਣਾ। ਗੁੱਡ ਮਾਰਨਿੰਗ, ਮਿਲਦੇ ਆ ਫੇਰ।
ਕੰਮ ਜਿਹਨੂੰ
ਆ
ਭਰੀ ਗਲਾਸ।
ਭਰ ਲੈ, ਭਰ ਲੈ, ਵਿੱਚ ਖੋਲ ਦੇ।
ਬਨਾਨਾ ਸ਼ੇਕ ਕੱਢਣਾ ਇਹਦੇ ਨਾਲ।
ਬਨਾਨਾ ਸ਼ੇਕ ਕੱਢਣਾ।
ਐ ਕੱਢਣਾ, ਆ ਜਾਓ।
ਆ ਚੱਲ ਬਾਹਰ।
ਐ ਤਾਂ ਤੁਸੀਂ ਦੋਵੇਂ ਨਹੀਂ ਭਰਦੇ ਸਨੋਵਰਾ।
ਭਰਿਆ ਚੱਲਾ ਭਰਾਵਾ, ਥੋੜੀ ਰਹਿ ਗਿਆ।
ਇੱਥੇ ਮੋਟਰ ਲੱਗੀ ਹੋਵੇ ਕਿੱਡੀ ਘੈਂਟ ਲੱਗੀ।
ਆਹ ਤਰੀਕਾ ਯਾਰ ਸਭ ਤੋਂ ਵਧੀਆ। ਮੋਟਰ ਨਹੀਂ ਇੱਥੇ ਆਪਾਂ ਲਾਵਾਂਗੇ।
ਬਾਈ, ਇਲੈਕਟ੍ਰਿਕ ਵਾਲਾ ਹੈਗਾ।
ਹੌਲੀ ਹੌਲੀ ਰੋਕ, ਬਸ ਬਸ ਕਰ, ਫੁੱਲ ਹੋ ਗਿਆ।
ਦੱਬ ਕੇ
ਘੁਮਾ ਦੇ ਬੈਗ, ਲੈ ਜਾ, ਲੈ ਜਾ, ਖਿੱਚ ਸਾਰੇ।
ਜਾਂਦਾ ਤੇਲ ਬਈ ਪੂਰਾ।
ਅੰਨਾ ਤੈਨੂੰ ਨਹੀਂ ਦਿਖਦਾ। ਆਹੋ, ਏਡੀ ਪੈਪ ਚਿੱਟੇ ਰੰਗ ਦੀ, ਹਰਾ ਤੇਲ ਦਿਖੀ।
ਆ ਕਰ, ਆ ਡੈਂਟ ਜਿਹਾ ਕੱਢ ਵਿੱਚੋਂ।
ਨਾ ਡੈਂਟ ਪੈਣਗੀਆਂ।
ਸਿੱਧਾ ਚੱਲ, ਸਿੱਧਾ ਚੱਲਣ ਦੇ।
ਡੈਂਟ ਤਾਂ ਮੇਰੇ ਮੂੰਹ 'ਚ ਵੀ ਬੜੇ ਪਏ ਹੋਏ ਆ, ਥੋੜਾ ਜਿਹਾ ਕੱਢਣੇ ਆਪਾਂ।
ਉਧਰ ਤੇਲ ਕੱਢੀ ਜਾਂਦੇ, ਚੱਲੇ ਕਿੱਥੇ ਜੇ?
ਉਹ Sagar ਦੀ ਵੋਟੀ ਦਾ Indica ਤੇਲ ਮੁੱਕ ਗਿਆ, ਉਹ ਪਾਉਣ ਚੱਲੇ ਆ।
ਚੱਲੀ ਬਹੁਤ ਚੱਲੀ।
ਰੀਲਾਂ ਦੇ Indica ਚੱਲ ਬੜੀ ਗਈ ਆ।
ਤੇਲ ਦਿੱਤਾ ਹੀ ਨਹੀਂ ਉਹਨੂੰ।
ਤੇਲ ਆਪਾਂ ਪਾਈਏ, ਮੈਂ ਕਿਹਾ।
ਡੀਜ਼ਲ ਵੈਸੇ ਵੀ ਮਹਿੰਗਾ ਕੈ। ਚੱਲੀ ਜਾਓ, ਹੌਲੀ ਹੌਲੀ ਚੱਲੀ ਜਾਓ।
ਤੇਲ ਭਰਿਆ ਨਹੀਂ।
ਕਰਦੇ ਭਾਈ ਸਾਫ, ਚੱਲੀਏ ਫਿਰ ਬੀਜਣ ਟਾਈਮ ਨਾਲ। ਹਾਂ ਵੀ ਸੰਗਰਾਂਦ ਅੱਜ ਨਵਾਂ ਸਾਲ ਮੁਬਾਰਕਾਂ ਮੰਮੀ ਤੈਨੂੰ। ਤੇ ਸੰਗਰਾਂਦ ਆਇਆ ਹੀ ਆ, ਵੈਰੀ ਗੁੱਡ। ਹਾਂ, ਲੋਕ ਮੈਨੂੰ ਕਹਿੰਦੇ ਤੁਸੀਂ ਵੀ ਸੰਗਰਾਂਦ ਜਾਇਆ ਕਰੋ। ਦੱਸੀ ਮੰਮੀ।
ਰੋਜ਼ ਰਾਤ ਨੂੰ ਜਾਂਦੇ ਤਾਂ ਆਏ ਆ।
ਦੱਸੀ ਕਿੰਨੇ ਸਾਲ ਹੋ ਗਏ?
2.5 ਸਾਲ।
ਲਗਾਤਾਰ ਸੇਵਾ ਤੇ ਹੁੰਦੇ ਕਿ ਨਹੀਂ ਬਾਬਾ ਬੁੱਢਾ ਸਾਹਿਬ?
ਹਾਂ।
ਆ ਬਈ ਅਸੀਂ ਤਾਂ ਜਾਈਦਾ ਪੱਕੇ ਯਾਰ ਸੇਵਾ ਤੇ।
ਰਾਤ ਨੂੰ ਨਾਲੇ।
ਰਾਤ ਨੂੰ। ਚੱਲ ਠੀਕ ਆ, ਓਕੇ ਬਾਏ, ਮਿਲਤੇ ਹੈਂ ਸ਼ਾਮ ਕੋ।
ਪਾਵਰ ਕੁਦਰਤ ਦੀ ਵੇਖਣੀ ਕਿੰਨੀ ਆ, ਬਹੁਤ ਪਾਵਰ ਆ। ਇੰਜਣ ਵਾਲੀਆਂ ਮੋਟਰਾਂ ਤਾਂ ਬਹੁਤ ਘੱਟ ਰਹਿ ਗਈਆਂ, ਦਰਿਆ ਏਰੀਏ 'ਚ ਹੀ ਰਹਿ ਗਈਆਂ ਬਸ। ਆ ਦਰਿਆ ਏਰੀਏ 'ਚ ਹੀ ਰਹਿ ਗਈਆਂ ਬਸ।
ਪਾਣੀ 30 ਫੁੱਟ ਤੇ ਆ ਪਾਣੀ ਇੱਥੇ।
30 ਨਹੀਂ, 20 ਤੇ ਆ।
30 ਤੇ ਆ ਭਰਾਵਾ, ਝੂਠ।
ਬਾਈ ਕਹਿੰਦਾ 20 ਤੇ ਆ। ਸੋਲਰ ਪੈਨਲ ਹੀ ਲਵਾਏ ਆ, ਡਾ ਕੇ ਹੀ ਲੈ ਗਿਆ ਕੋਈ ਸੋਲਰ ਪੈਨਲ ਨੂੰ ਹਵਾ। ਡਾਂਡੀ ਲਾ ਦੀ ਸਾਰੇ ਸੋਲਰ ਪੈਨਲ ਲਾਏ ਤਾਂ ਲਾ 10 20 ਫੁੱਟ ਤੇ ਹੀ ਆ। ਇੰਜਣਾਂ ਤੇ ਚੱਲੀ ਚੁੱਲੀ ਜਾਂਦੇ ਹਲੇ ਤੇ। ਵਾਹ।
ਨਵਾਂ ਲੈ ਆਉਣਾ ਸਵੇਰੇ।
ਇਹਨੂੰ ਚੰਗੀ ਤਰ੍ਹਾਂ ਹੋਣਾ।
ਲੈ ਪਾਉ ਦੁੱਧ।
ਲੀਟਰ ਵੀ ਲਾਇਆ।
ਲੀਟਰ ਨਾ ਪੀਣਾ ਹੈ।
ਉਹਦਾ ਵਿਹਲਾ ਨਹੀਂ
ਮੋਟਰ ਚਲਾਓ ਫਿਰ। ਚਲੋ।
ਉਹ ਲੀਟਰ ਲਿਆ
ਸਵੇਰੇ। ਓਏ ਗੰਡਿਆ ਬੰਦਿਆ, ਕੀ ਕਰਦਾ ਮੈਂ?
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।